ਵਚਨ ਨੂੰ ਸੀਰੀਅਸ ਕਰਕੇ ਆਪਣੇ ਜੀਵਨ 'ਚ ਰੱਖੋ। ਹਾਂਜੀ।
ਉਸਨੇ ਉਹਨਾਂ ਨੂੰ ਆਖਿਆ, ਤੁਸੀਂ ਸਾਰੇ ਜਗਤ ਵਿੱਚ ਜਾ ਕੇ।
ਫਿਰ ਆਪਾਂ ਨੇ ਪਹਿਲਾਂ ਕੀ ਪੜਿਆ ਸੀਗਾ ਰਸੂਲਾਂ ਦੇ ਕਿਤਾਬ ਵਿੱਚ ਕਿ ਕੁਝ ਗੱਲਾਂ, ਹਦਾਇਤਾਂ, ਕੁਝ ਹੁਕਮ ਯੀਸ਼ੂ ਮਸੀਹ ਦੇ ਕੇ ਤੇ ਉਤਾਂਹ ਚੜ੍ਹ ਗਏ। ਤੇ ਇਹ ਕੀ ਹੈ ਹੁਕਮ? ਤੁਸੀਂ ਜਾਓ, ਜਾ ਕੇ ਸਰਬੱਤ ਸ੍ਰਿਸ਼ਟੀ ਦੇ, ਹਾਂਜੀ, ਪੜ੍ਹੋ।
ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ।
ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਸਾਰੀ ਸ੍ਰਿਸ਼ਟੀ ਦੇ ਸਾਹਮਣੇ ਤੁਸੀਂ ਖੁਸ਼ੀ ਦੀ ਖਬਰ ਸੁਣਾਓ ਕਿ ਯੀਸ਼ੂ ਮਸੀਹ ਤੁਹਾਡੇ ਗੁਨਾਹਾਂ ਤੇ ਪਾਪਾਂ ਵਾਸਤੇ ਮਾਰੇ ਗਏ, ਦੱਬੇ ਗਏ, ਤੀਜੇ ਦਿਨ ਮੁਰਦਿਆਂ ਚੋਂ ਜੀ ਉੱਠੇ, ਉਹ ਜਿਉਂਦਾ ਪਰਮੇਸ਼ਰ ਹੈ। ਇਹ ਖੁਸ਼ੀ ਦੀ ਖਬਰ ਸਭ ਨੂੰ ਸੁਣਾਓ ਤੁਸੀਂ, ਦੱਸੋ ਸਾਰਿਆਂ ਨੂੰ, ਸਰਬੱਤ ਸ੍ਰਿਸ਼ਟੀ ਨੂੰ ਸੁਣਾਓ ਤੁਸੀਂ। ਹਾਲੇਲੂਇਆ।
ਹਾਲੇਲੂਇਆ।
ਹਾਂਜੀ।
ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ, ਉਹ ਬਚਾਇਆ ਜਾਵੇਗਾ।
ਧਿਆਨ ਦਿਓ ਹੁਣ, ਜਿਹੜਾ ਵਿਸ਼ਵਾਸ ਕਰੇਗਾ ਉਹ ਬਪਤਿਸਮਾ ਵੀ ਲਵੇਗਾ, ਉਹ ਬਚਾਇਆ ਵੀ ਜਾਏਗਾ। ਜਿਹੜਾ ਨਿਸ਼ਚਾ ਕਰੇ, ਬਪਤਿਸਮਾ ਵੀ ਲਵੇ ਤੇ ਉਹ ਬਚਾਇਆ ਜਾਵੇਗਾ। ਹਾਂਜੀ।
ਪਰ ਜਿਹੜਾ ਪ੍ਰਤੀਤ ਨਾ ਕਰੇ,
ਜਿਹੜਾ ਹੁਣ ਵਿਸ਼ਵਾਸ ਨਹੀਂ ਕਰੇਗਾ, ਹੁਣ ਜਿੱਦਾਂ ਤੁਹਾਨੂੰ ਸ਼ਬਦ ਬੋਲੇ ਜਾ ਰਹੇ ਸੀਗੇ, ਤੁਸੀਂ ਵਿਸ਼ਵਾਸ ਨਹੀਂ ਕੀਤਾ, ਜਿੰਨਿਆਂ ਨੇ ਕੀਤਾ ਆ, ਜਿੰਨਿਆਂ ਨੇ ਕੀਤਾ ਉਹਨਾਂ ਨੇ ਆਪਣੀਆਂ ਬਰਕਤਾਂ ਪਾ ਲਈਆਂ ਜੀ। ਜਿੱਦਾਂ ਤੁਸੀਂ ਵਿਸ਼ਵਾਸ ਦੇ ਨਾਲ ਉਸ ਸ਼ਬਦਾਂ ਨੂੰ ਜੋ ਬੋਲੇ ਗਏ ਨੇ ਰਿਸੀਵ ਕਰ ਲਿਆ, ਤੇ ਜਾਓ, ਤੁਹਾਡੇ ਵਾਸਤੇ ਉਦਾਂ ਹੀ ਹੋ ਗਿਆ ਜੀ, ਤੁਹਾਡੇ ਵਾਸਤੇ ਉਦਾਂ ਹੀ ਹੋ ਚੁੱਕਿਆ ਹੈ। ਹਾਂਜੀ।
ਜਿਹੜਾ ਪ੍ਰਤੀਤ ਨਾ ਕਰੇ, ਉਸ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਵੇਗਾ।
ਦੇਖੋ ਜੀ, ਇਹ ਗੱਲਾਂ ਸਭ ਦੇ ਵਾਸਤੇ ਲਿਖੀਆਂ ਨੇ। ਜਦੋਂ ਤੁਸੀਂ ਇੱਥੇ ਬੈਠਦੇ ਹੋ ਤੇ ਜਦੋਂ ਸ਼ਬਦ ਬੋਲਿਆ ਜਾਂਦਾ ਹੈ, ਉਸ ਸ਼ਬਦ ਦੇ ਉੱਤੇ ਤੁਸੀਂ ਪ੍ਰਤੀਤ ਨਹੀਂ ਕਰ ਰਹੇ, ਤੇ ਹੁਕਮ ਕੀ ਆਉਣਾ ਫਿਰ? ਸਜ਼ਾ ਦਾ। ਕਿਉਂਕਿ ਸਾਡਾ ਸ਼ਬਦ ਤੇ ਹੀ ਭਰੋਸਾ ਹੈ ਨਹੀਂ। ਜੇ ਸ਼ਬਦ ਤੇ ਭਰੋਸਾ ਨਹੀਂ ਨਾ, ਤੇ ਫਿਰ ਭਾਵੇਂ ਕਿੱਡੇ ਤੋਂ ਕਿੱਡਾ ਵੱਡਾ ਪਾਸਟਰ ਵੀ ਤੁਹਾਡੀ ਆ ਕੇ ਲੇ ਹੈਂਡ ਕਰ ਜਾਵੇ, ਫਿਰ ਵੀ ਕੁਛ ਨਹੀਂ ਹੋਣਾ, ਕਿਉਂਕਿ ਫਿਰ ਵੀ ਤੁਹਾਡਾ ਭਰੋਸਾ ਨਹੀਂ ਹੋਣਾ, ਫਿਰ ਵੀ ਤੁਹਾਡਾ ਵਿਸ਼ਵਾਸ ਨਹੀਂ ਹੋਣਾ ਹੈਗਾ। ਸਭ ਤੋਂ ਵੱਡਾ ਵਿਸ਼ਵਾਸ ਸਾਨੂੰ ਸ਼ਬਦ ਦੇ ਉੱਤੇ, ਮਸੀਹ ਦੇ ਉੱਤੇ ਰੱਖਣਾ ਪੈਣਾ। ਹਾਲੇਲੂਇਆ। ਉਹਨਾਂ ਦੇ ਉੱਤੇ ਜਿਹੜੇ ਵਿਸ਼ਵਾਸ ਨਹੀਂ ਕਰਦੇ, ਉਹਨਾਂ ਤੇ ਸਜ਼ਾ ਦਾ ਹੁਕਮ ਹੋਵੇਗਾ। ਹਾਂਜੀ।
ਜਿਹੜਾ ਨਿਹਚਾ ਕਰਨ ਅਤੇ ਨਿਹਚਾ ਕਰਨ ਵਾਲਿਆਂ ਦੇ ਨਾਲ,
ਜਿਹੜੇ ਨਿਹਚਾ ਕਰਨਗੇ ਉਹਨਾਂ ਦੇ ਨਾਲ ਨਾਲ ਇਹ ਨਿਸ਼ਾਨ ਹੋਣਗੇ ਕਿ ਉਹ ਮੇਰਾ ਨਾਂ ਲੈ ਕੇ ਭੂਤਾਂ ਨੂੰ ਕੱਢਣਗੇ, ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ, ਉਹ ਸੱਪਾਂ ਨੂੰ ਵੀ ਚੁੱਕ ਲੈਣਗੇ। ਅਗਰ ਕੋਈ ਜ਼ਹਿਰ ਵਾਲੀ ਚੀਜ਼ ਪੀਣ ਤੇ ਉਹਨਾਂ ਦਾ ਕੁਝ ਨਾ ਵਿਚਲੇਗਾ। ਉਹ ਜਾ ਕੇ ਰੋਗੀਆਂ ਤੇ ਹੱਥ ਰੱਖ ਦੇਣਗੇ ਤੇ ਰੋਗੀ ਵੀ ਚੰਗੇ ਹੋ ਜਾਣੇ ਆ ਫਿਰ। ਪਰ ਕਿਹਨਾਂ ਵਾਸਤੇ? ਜਿਹੜੇ ਪ੍ਰਤੀਤ ਕਰਨਗੇ। ਅੱਜ ਜਿਹੜੇ ਤੁਸੀਂ ਰੋਗਾਂ ਦੇ ਵਾਸਤੇ ਤੜਫ ਰਹੇ ਹੋ, ਯੀਸ਼ੂ ਤਾਂ ਕਹਿੰਦੇ ਕਿ ਤੁਸੀਂ ਵਿਸ਼ਵਾਸ ਕਰੋ ਤਾਂ ਤੁਸੀਂ ਰੋਗੀਆਂ ਨੂੰ ਜਾ ਕੇ ਚੰਗਾ ਕਰੋਗੇ।
ਤੇ ਅਜੇ ਤਾਂ ਅਸੀਂ ਨਹੀਂ ਚੰਗੇ ਹੋਏ, ਅਜੇ ਤਾਂ ਅਸੀਂ ਤੜਫ ਰਹੇ ਹਾਂ, ਤੇ ਅਸੀਂ ਦੂਜਿਆਂ ਨੂੰ ਕੀ ਜਾ ਕੇ ਦੱਸਣਾ, ਕੀ ਉਹਨਾਂ ਨੂੰ ਜਾ ਕੇ ਅਸੀਂ ਚੰਗਾ ਕਰਨਾ ਆ? ਸੋ ਨਿਸ਼ਚਾ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਢਿੱਲੇ ਆ, ਕਮਜ਼ੋਰ ਆ। ਹਾਂਜੀ।
ਨਿਹਚਾ ਕਰਨ ਵਾਲਿਆਂ ਦੇ ਨਿਸ਼ਾਨ ਹੋਣਗੇ।
ਨਿਹਚਾ ਕਰਨ ਵਾਲੇ ਦੇ ਨਾਲ ਨਾਲ ਨਿਸ਼ਾਨ ਹੋਣੇ ਨੇ।
ਉਹ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢਣਗੇ।
ਉਹ ਮੇਰਾ ਨਾਂ ਲੈ ਕੇ ਦੁਸ਼ਟ ਆਤਮਾ ਨੂੰ ਕੱਢਣਗੇ। ਤੇ ਅਜੇ ਤਾਂ ਅਸੀਂ ਦੁਸ਼ਟ ਆਤਮਾ ਤੋਂ ਡਰੀ ਜਾਂਦੇ ਆ। ਪਏ ਉਹ ਦੇਖੋ ਜੀ, ਉਹ ਤਾਂ ਬੜੀ ਵੱਡੀ ਸੀਗੀ ਜੀ, ਉਹ ਤਾਂ ਬੜਾ ਉੱਥੇ ਤਕੜਾ ਸੀਗਾ ਜੀ। ਤੁਹਾਡੇ ਵਿਸ਼ਵਾਸ ਦੇ ਅੱਗੇ ਕੋਈ ਦੁਸ਼ਟ ਆਤਮਾ ਦਾ ਜ਼ੋਰ ਨਹੀਂ ਹੈ। ਤੁਹਾਡਾ ਵਿਸ਼ਵਾਸ ਤਕੜਾ ਹੋਣਾ ਚਾਹੀਦਾ ਹੈ। ਉਹ ਤਾਂ ਤਕੜਾ ਹੁੰਦਾ ਤੁਹਾਡੇ ਤੋਂ ਜਦੋਂ ਤੁਹਾਡਾ ਵਿਸ਼ਵਾਸ ਕਮਜ਼ੋਰ ਹੁੰਦਾ। ਤੁਹਾਡਾ ਵਿਸ਼ਵਾਸ ਤਕੜਾ ਹੈ ਤੇ ਫੜ ਕੇ ਤੁਸੀਂ ਢਾਲੋਗੇ ਜਾ ਕੇ ਗੋਲੀਅਤ ਨੂੰ। ਦਾਊਦ ਨੇ ਗੋਲੀਅਤ ਨੂੰ ਕਿੱਦਾਂ ਮਾਰਤਾ ਸੀ? ਵਿਸ਼ਵਾਸ ਦੇ ਨਾਲ, ਨਿਸ਼ਚਾ ਦੇ ਨਾਲ। ਅੱਜ ਜਿਹੜਾ ਗੋਲੀਅਤ ਤੁਹਾਡੇ ਅੱਗੇ ਖਲੋਤਾ ਆ, ਤੁਸੀਂ ਕਦੇ ਉਹਦੇ ਵੱਲ ਹੁੰਦੇ ਹੋ, ਕਦੇ ਪਿੱਛੇ ਭੱਜਦੇ ਹੋ, ਕਦੇ ਉਹਦੇ ਵੱਲ ਪੈਰ ਪੁੱਟਦੇ ਹੋ, ਕਦੇ ਫੇਰ ਪਿੱਛੇ ਕਰਦੇ ਹੋ। ਵਿਸ਼ਵਾਸ ਤੁਹਾਡਾ ਵੱਡਾ ਹੋਣਾ ਚਾਹੀਦਾ। ਗੋਲੀਅਤ ਕੁਛ ਵੀ ਨਹੀਂ ਹੈ। ਹਾਲੇਲੂਇਆ। ਹਾਂਜੀ।
ਉਹ ਨਵੀਆਂ ਨਵੀਆਂ ਬੋਲੀਆਂ ਬੋਲਣਗੇ।
ਨਵੀਆਂ ਨਵੀਆਂ ਬੋਲੀਆਂ ਬੋਲਣਗੇ, ਗੈਰ ਜ਼ਬਾਨ। ਕੋਸ਼ਿਸ਼ ਕਰੋ ਜਦੋਂ ਤੁਸੀਂ, ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦੀ ਆ, ਜਦੋਂ ਤੁਸੀਂ ਆਪਣੀ ਪ੍ਰਾਰਥਨਾ 'ਚ ਬਹਿੰਦੇ ਹੋ, ਸਭ ਤੋਂ ਪਹਿਲਾਂ ਪਰਮੇਸ਼ਰ ਦਾ ਧੰਨਵਾਦ ਕਰੋ, ਪਵਿੱਤਰ ਆਤਮਾ ਦਾ ਸਵਾਗਤ ਕਰੋ, ਪਵਿੱਤਰ ਆਤਮਾ ਦਾ welcome ਕਰੋ, ਗੈਰ ਜ਼ਬਾਨ ਬੋਲਣੀ ਸ਼ੁਰੂ ਕਰੋ। ਗੈਰ ਜ਼ਬਾਨ ਦੇ ਨਾਲ ਨਾਲ ਪ੍ਰਭੂ ਦਾ ਵਚਨ, ਜੋ ਵੀ ਤੁਹਾਨੂੰ ਚੰਗਿਆਈ ਚਾਹੀਦੀ ਹੈ, ਚੰਗਿਆਈ ਦਾ ਵਚਨ ਬੋਲੋ। ਤੁਹਾਨੂੰ ਸ਼ਾਂਤੀ ਚਾਹੀਦੀ ਹੈ, ਸ਼ਾਂਤੀ ਦੇ ਵਚਨ ਬੋਲੋ। ਤੁਹਾਨੂੰ ਬਰਕਤ ਚਾਹੀਦੀ ਹੈ, ਬਰਕਤ ਦੇ ਵਚਨ ਬੋਲੋ। ਔਰ ਉੱਥੇ ਦਾਅਵੇ ਨਾਲ ਬੋਲੋ ਕਿ ਮੇਰੇ ਵਾਸਤੇ ਆਏ, ਇਹ ਮੇਰੇ ਵਾਸਤੇ ਲਿਖਿਆ ਗਿਆ ਆ, ਆ ਲਿਖਿਆ ਹੋਇਆ ਹੈ। ਅਗਰ ਕਿਤੇ ਸ਼ੈਤਾਨ ਦਾ ਕੰਮ ਹੈ ਤੇ ਸ਼ੈਤਾਨ ਨੂੰ ਬੋਲੋ, ਇਹ ਸ਼ੈਤਾਨ ਆ ਸੁਣ, ਆ ਲਿਖਿਆ ਹੋਇਆ ਆ, ਇਹ ਲਿਖਿਆ ਹੋਇਆ ਆ, ਯੀਸ਼ੂ ਨੇ ਲਿਖਿਆ ਆ, ਯੀਸ਼ੂ ਨੇ ਕਿਹਾ ਆ ਕਿ ਮੈਂ ਸ਼ੈਤਾਨ ਨੂੰ ਆਕਾਸ਼ ਤੋਂ ਬਿਜਲੀ ਦੀ ਨਿਆਈ ਧਰਤੀ ਤੇ ਡਿੱਗਾ ਡਿੱਠਾ, ਮੈਂ ਤੁਹਾਨੂੰ ਸੱਪਾਂ ਤੇ ਠੂੰਹਿਆਂ ਦੇ ਲਤਾੜਨ ਦਾ ਔਰ ਵੈਰੀ ਸ਼ੈਤਾਨ ਦੀ ਸਾਰੀ ਤਾਕਤ ਤੇ ਅਧਿਕਾਰ ਦਿੱਤਾ ਆ। ਕੋਈ ਚੀਜ਼ ਵੀ ਨੁਕਸਾਨ ਨਹੀਂ ਤੁਹਾਡਾ ਕਰੇਗੀ। ਬੋਲੋ ਸ਼ੈਤਾਨ ਨੂੰ ਲਿਖਿਆ ਹੋਇਆ ਆ, ਬੋਲੋ ਸ਼ੈਤਾਨ ਨੂੰ ਲਿਖਿਆ ਹੋਇਆ ਆ ਮੇਰੇ ਪਰਮੇਸ਼ਵਰ ਨੇ ਕਿ ਮੈਂ ਚੰਗਾ ਕਰਨ ਵਾਲਾ ਪਰਮੇਸ਼ਵਰ ਹਾਂ, ਤੇਰੀ ਬਿਮਾਰੀ ਨੂੰ ਮੈਂ ਅੱਜ ਖਤਮ ਕਰਦਾ, ਕਿਉਂਕਿ ਯੀਸ਼ੂ ਦੇ ਕੋੜੇ ਖਾਣ ਨਾਲ ਮੈਂ ਚੰਗਾ ਹੋ ਚੁੱਕਿਆ। ਲਿਖਿਆ ਹੋਇਆ ਹੈ, ਇਹ ਲਿਖਿਆ ਆ। ਤੇ ਜੇ ਕਹੋਗੇ ਬਿਮਾਰ ਬਿਮਾਰ ਬਿਮਾਰ, ਤੇ ਫਿਰ ਆਪਣੀਆਂ ਪ੍ਰਾਰਥਨਾ 'ਚ ਉਹ ਚੰਗਿਆਈ ਦੇ ਸ਼ਬਦ ਰਿਸੀਵ ਕਰੋ ਜੋ ਲਿਖੇ ਹੋਏ ਨੇ। ਗੈਰ ਜ਼ਬਾਨ ਚੰਗਿਆਈ ਦੇ ਸ਼ਬਦ, ਗੈਰ ਜ਼ਬਾਨ ਚੰਗਿਆਈ ਦੇ ਸ਼ਬਦ, ਗੈਰ ਜ਼ਬਾਨ ਚੰਗਿਆਈ ਦੇ ਸ਼ਬਦ, ਤੁਹਾਡੀ ਬਰਕਤ ਦੇ ਸ਼ਬਦ, ਤੁਹਾਡੀ ਆਸ਼ੀਸ਼ ਦੇ ਸ਼ਬਦ ਜੋ ਲਿਖੇ ਹੋਏ ਨੇ। ਤੁਹਾਨੂੰ ਪਤਾ, ਜੇ ਤੁਸੀਂ ਬਾਈਬਲ ਪੜ੍ਹਦੇ ਹੋ ਤਾਂ ਤੁਹਾਨੂੰ ਪਤਾ ਹੈ। ਉਹਨਾਂ ਨੂੰ ਕੱਢੋ, ਉਹਨਾਂ ਨੂੰ ਪੜ੍ਹੋ, ਉਹਨਾਂ ਨੂੰ ਬੋਲੋ ਤੇ ਉਹਨਾਂ ਨੂੰ ਆਪਣੇ ਤੇ ਡਿਕਲੇਅਰ ਕਰੋ, ਘੋਸ਼ਣਾ ਕਰੋ, ਯਾਨੀ ਕਿ ਆਪਣੇ ਜੀਵਨ 'ਚ ਘੋਸ਼ਣਾ ਕਰੋ, ਆਪਣੇ ਪਰਿਵਾਰ 'ਚ ਘੋਸ਼ਣਾ ਕਰੋ, ਆਪਣੇ ਕਾਰੋਬਾਰ ਤੇ ਘੋਸ਼ਣਾ ਕਰੋ, ਆਪਣੇ ਜੌਬ ਦੇ ਸਥਾਨ ਤੇ, ਆਪਣੇ ਬੱਚਿਆਂ ਤੇ ਘੋਸ਼ਣਾ ਕਰੋ। ਸ਼ੈਤਾਨ ਬੜਾ ਡਰਾਏਗਾ ਤੁਹਾਨੂੰ, ਨਹੀਂ, ਆਹ ਦੇਖ ਤੇਰੇ ਸਰੀਰ ਤੇ ਆਹ ਬਿਮਾਰੀ ਹੈ, ਇਹ ਕਿੱਥੇ ਠੀਕ ਹੋਣੀ, ਇਹ ਨਹੀਂ ਹੋਣੀ, ਡਾਕਟਰ ਨੇ ਤਾਂ ਰਿਪੋਰਟ ਦੇ ਦਿੱਤੀ ਹੈ। ਰਿਜੈਕਟ ਕਰ ਦੋ ਉਹਦੇ ਡਾਕਟਰ ਦੀ ਰਿਪੋਰਟ ਨੂੰ। ਉਦੋਂ ਬੋਲੋ ਸ਼ੈਤਾਨ ਨੂੰ, ਐ ਸ਼ੈਤਾਨ, ਲਿਖਿਆ ਹੋਇਆ ਹੈ ਕਿ ਯੀਸ਼ੂ ਦੇ ਕੋੜੇ ਖਾਣ ਤੋਂ ਮੈਂ ਚੰਗਾ ਹੋ ਚੁੱਕਿਆ, ਯੀਸ਼ੂ ਦੇ ਕੋੜੇ ਖਾਣ ਤੋਂ ਮੈਂ ਚੰਗੀ ਹੋ ਚੁੱਕੀ ਹਾਂ। ਲਿਖਿਆ ਹੋਇਆ ਹੈ ਕਿ ਮੈਂ ਤੁਹਾਡੇ ਵਿੱਚੋਂ ਬਿਮਾਰੀਆਂ ਕੱਢ ਕੇ ਤੁਹਾਡੇ ਅੰਦਰ ਤੇ ਬਰਕਤ ਦੇਵਾਂਗਾ। ਸ਼ੈਤਾਨ, ਆ ਵੇਖ, ਲਿਖਿਆ ਹੋਇਆ ਆ, ਲਿਖਿਆ ਹੋਇਆ ਆ, ਮੇਰਾ ਹੈ, ਇਹ ਮੇਰੇ ਵਾਸਤੇ ਹੈ। ਬੋਲੋ ਉਦੋਂ ਉਹਨੂੰ। ਹਾਲੇਲੂਇਆ। ਹਾਂਜੀ।
ਉਹ ਸੱਪਾਂ ਨੂੰ ਚੁੱਕ ਲੈਣਗੇ।
ਇੱਥੇ ਤਾਂ ਲਿਖਿਆ, ਜਿਹੜੇ ਮੇਰੇ ਤੇ ਵਿਸ਼ਵਾਸ ਕਰਦੇ ਸੱਪਾਂ ਨੂੰ ਵੀ ਚੁੱਕ ਲੈਣਗੇ। ਹਾਂਜੀ।
ਜੇ ਕੋਈ ਜ਼ਹਿਰ ਵਾਲੀ ਚੀਜ਼ ਪੀ ਲੈਣ,
ਜੇ ਕੋਈ ਜ਼ਹਿਰ ਵਾਲੀ ਚੀਜ਼ ਪੀਣਗੇ ਤਾਂ ਉਹਨਾਂ ਦਾ ਕੁਝ ਨਹੀਂ ਵਿਚਲੇਗਾ।
ਤਾਂ ਉਹਨਾਂ ਦਾ ਕੁਝ ਨਹੀਂ ਵਿਚਲੇਗਾ।
ਤੇ ਉਹ ਰੋਗੀਆਂ ਤੇ ਹੱਥ ਰੱਖਣਗੇ ਤੇ ਰੋਗੀ ਵੀ ਚੰਗੇ ਹੋ ਜਾਣਗੇ।
ਚੰਗੇ ਹੋ ਜਾਣਗੇ।
ਤੁਸੀਂ ਜਿਹੜੇ ਵਿਸ਼ਵਾਸ ਕਰਦੇ, ਜਦੋਂ ਤੁਸੀਂ ਰੋਗੀਆਂ ਤੇ ਹੱਥ ਰੱਖੋਗੇ, ਰੋਗੀ ਚੰਗੇ ਹੋ ਜਾਣੇ ਨੇ। ਔਰ ਇਹਨਾਂ ਸ਼ਬਦਾਂ ਨੂੰ ਅੱਜ ਕੀ ਲਿਖਿਆ ਅੱਗੇ?
ਫਿਰ ਪ੍ਰਭੂ ਯੀਸ਼ੂ ਜਦ ਉਹਨਾਂ ਨਾਲ ਵਚਨ ਕਰ ਹਟਿਆ, ਆਕਾਸ਼ ਉੱਤੇ ਉਠਾ ਲਿਆ ਗਿਆ
ਹਾਂਜੀ। ਜਦੋਂ ਵਚਨ ਕਰ ਹਟੇ ਤੇ ਆਕਾਸ਼ ਉੱਤੇ ਉਠਾਏ ਗਏ। ਇਹ ਅੱਜ ਉਹ ਦਿਨ ਹੈ, ਇਹ ਵਚਨ ਤੁਹਾਨੂੰ ਦੇ ਕੇ ਗਏ ਨੇ ਯਿਸੂ ਮਸੀਹ। ਇਹਨੂੰ ਰਿਸੀਵ ਕਰ ਲਓ ਅੱਜ, ਲਿਖ ਲਓ ਆਪਣੇ ਦਿਲ ਦੀਆਂ ਪੱਟੀਆਂ ਤੇ। ਇਹ ਸ਼ੈਤਾਨ ਦੀ ਸਾਰੀ ਸ਼ਕਤੀ ਨੂੰ ਹਰਾਉਣ ਦਾ, ਬਿਮਾਰੀਆਂ ਨੂੰ ਹਰਾਉਣ ਦਾ ਇਹ ਸ਼ਬਦ ਤੁਹਾਨੂੰ ਦੇ ਕੇ ਸਵਰਗ ਵਿੱਚ ਉਠਾਏ ਗਏ ਨੇ ਯਿਸੂ ਮਸੀਹ। ਜਦੋਂ ਵਚਨ ਕਰ ਹਟੇ ਤਾਂ ਸਵਰਗ ਵਿੱਚ ਉਠਾਏ ਗਏ। ਹਾਂਜੀ।
ਅਤੇ ਪਰਮੇਸ਼ਵਰ ਦੇ ਸੱਜੇ ਹੱਥ ਜਾ ਬੈਠਾ।
ਪਰਮੇਸ਼ਰ ਦੇ ਸੱਜੇ ਹੱਥ ਜਾ ਬੈਠੇ। ਹਾਂਜੀ।
ਅਤੇ ਉਹਨਾਂ ਨੇ ਬਾਹਰ ਜਾ ਕੇ ਹਰ ਥਾਂ ਪ੍ਰਚਾਰ ਕੀਤਾ।
ਫਿਰ ਕਿਹਨਾਂ ਨੇ ਪ੍ਰਚਾਰ ਕੀਤਾ? ਉਹਨਾਂ ਚੇਲਿਆਂ ਨੇ ਉਸ ਵਚਨ ਤੇ ਭਰੋਸਾ ਕਰਕੇ, ਵਿਸ਼ਵਾਸ ਕਰਕੇ ਹਰ ਜਗ੍ਹਾ ਜਾ ਕੇ ਪ੍ਰਚਾਰ ਵੀ ਕੀਤਾ। ਤੇ ਫਿਰ ਉਹਨਾਂ ਨੇ ਪ੍ਰਚਾਰ ਕਰਕੇ ਕੀ ਕੀਤਾ? ਹਾਂਜੀ।
ਪ੍ਰਭੂ ਉਹਨਾਂ ਦੇ ਨਾਲ ਹੋ ਕੇ ਕੰਮ ਕਰਦਾ ਸੀ।
ਯੀਸ਼ੂ ਮਸੀਹ ਨੇ ਕਿਹਾ ਕਿ ਮੈਂ ਯੁੱਗ ਦੇ ਅੰਤ ਤੱਕ ਹਰ ਵੇਲੇ ਤੁਹਾਡੇ ਨਾਲ ਆ ਤੇ ਤੁਸੀਂ ਡਰੋ ਨਾ। ਤੇ ਪ੍ਰਭੂ ਯੀਸ਼ੂ ਉਹਨਾਂ ਦੇ ਨਾਲ ਹੋ ਕੇ ਕੰਮ ਕਰਦੇ ਸਨ। ਹਾਂਜੀ।
ਅਤੇ ਵਚਨ ਨੂੰ ਉਹਨਾਂ ਨਿਸ਼ਾਨੀਆਂ ਦੇ ਰਾਹੀਂ
ਵਚਨ ਨੂੰ ਉਹਨਾਂ ਨਿਸ਼ਾਨੀਆਂ ਦੇ ਜ਼ਰੀਏ, ਅਚੰਭੇ ਚਮਤਕਾਰ ਕੰਮਾਂ ਦੇ ਜ਼ਰੀਏ ਯੀਸ਼ੂ ਨੇ ਆਪਣੇ ਵਚਨ ਨੂੰ ਪੂਰਾ ਕਰਨਾ ਆ। ਰੱਬ ਦੇ ਪਿਆਰਿਓ, ਯੀਸ਼ੂ ਦੇ ਵਚਨ ਨੂੰ ਜੇ ਤੁਸੀਂ ਹਲਕਾ ਲਓਗੇ ਤਾਂ ਉਹਦੇ ਵਚਨ ਨੂੰ ਪੂਰਾ ਕਰਨ ਤੋਂ ਤੁਸੀਂ ਰੋਕ ਲਾਉਂਦੇ ਹੋ ਪਏ।
ਜੇ ਵਚਨ ਰਿਸੀਵ ਨਹੀਂ ਨਾ ਕਰਦੇ, ਵਚਨ ਦਾ ਆਨਰ ਨਹੀਂ ਕਰਦੇ, ਤੇ ਇਸ ਵਚਨ ਨੂੰ ਪੂਰਾ ਹੋਣ ਤੇ ਤੁਸੀਂ ਇੱਕ ਦੀਵਾਰ ਖੜੀ ਕਰਦੇ ਹੋ ਫਿਰ। ਸੋ ਵਚਨ ਦਾ ਆਨਰ ਕਰੋ, ਵਚਨ ਨੂੰ ਹਲਕੇ 'ਚ ਨਾ ਲਵੋ, ਵਚਨ ਦੀ ਰਿਸਪੈਕਟ ਕਰੋ, ਵਚਨ ਨੂੰ ਬੋਲੋ, ਵਚਨ ਦਾ ਆਦਰ ਕਰੋ, ਵਚਨ ਦੇ ਨਾਲ ਪ੍ਰੇਮ, ਜਿਹੜਾ ਗੂੜ੍ਹਾ ਪ੍ਰੇਮ ਪਾਣਾ ਨਾ ਤੁਸੀਂ, ਉਹ ਵਚਨ ਦੇ ਨਾਲ ਪਾ ਲਓ, ਵਚਨ ਦੇ ਨਾਲ ਪਾ ਲਓ। ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ ਗੈਰ ਜ਼ਬਾਨ ਵਚਨ, ਗੈਰ ਜ਼ਬਾਨ ਵਚਨ, ਗੈਰ ਜ਼ਬਾਨ ਵਚਨ। ਮਾਰੋ ਵਚਨ ਦੀ ਲਾਠੀ ਸ਼ੈਤਾਨ ਦੇ ਸਿਰ 'ਚ, ਮਾਰੋ ਵਚਨ ਦੀ ਲਾਠੀ ਬਿਮਾਰੀ ਦੇ ਉੱਤੇ, ਮਾਰੋ ਵਚਨ ਦੀ ਲਾਠੀ ਕਰਜ਼ਿਆਂ ਤੇ, ਫੇਲੀਅਰ ਤੇ, ਜਾਦੂ ਟੂਣਿਆਂ ਤੇ, ਲੜਾਈ ਝਗੜੇ ਕਲੇਸ਼ ਤੇ। ਕਿਉਂਕਿ ਵਚਨ 'ਚ ਲਿਖਿਆ ਆ ਗਿਣਤੀ ਦੀ ਕਿਤਾਬ 'ਚ ਕਿ ਯਾਕੂਬ ਦੇ ਵੰਸ਼ ਤੇ ਕੋਈ ਜਾਦੂ ਨਹੀਂ ਚੱਲੇਗਾ। ਤੇ ਤੁਸੀਂ ਕਿਹਦਾ ਵੰਸ਼ ਹੋ? ਯੀਸ਼ੂ ਮਸੀਹ ਦਾ। ਤੁਸੀਂ ਜਾਜਕਾਂ ਦੀ ਸ਼ਾਹੀ ਮੰਡਲੀ ਹੋ, ਉਹਦੀ ਪਵਿੱਤਰ ਕੌਮ ਹੋ, ਉਹਦੀ ਖਾਸ ਪਰਜਾ ਹੋ, ਉਹਦਾ ਚੁਣਿਆ ਹੋਇਆ ਵੰਸ਼ ਹੋ ਤੁਸੀਂ। ਹਾਲੇਲੂਇਆ। ਤੇ ਫਿਰ ਤੁਹਾਡੇ ਤੇ ਜਾਦੂ ਕਿਵੇਂ ਚੱਲ ਜੂ? ਉਹ ਫਲਾਣੇ ਨੇ ਜਾਦੂ ਕਰਤਾ, ਉਹ ਢਮਕਾਣੇ ਨੇ ਧਾਗਾ ਰੱਖਤਾ, ਉਹਨੇ ਜੇ ਕਰਤਾ, ਉਹਨੇ ਉਹ ਕਰਤਾ। ਬੋਲੋ ਸ਼ੈਤਾਨ ਨੂੰ ਕਿ ਲਿਖਿਆ ਹੋਇਆ ਮੇਰੇ ਤੇ ਜਾਦੂ ਨਹੀਂ ਚੱਲ ਸਕਦਾ, ਮੈਂ ਯੀਸ਼ੂ ਦੇ ਵੰਸ਼ ਦਾ ਵਾਂ, ਯੀਸ਼ੂ ਦੇ ਵੰਸ਼ ਦੀ ਹਾਂ, ਇਸ ਕਰਕੇ ਮੇਰੇ ਤੇ ਜਾਦੂ ਨਹੀਂ ਚੱਲਣਾ, ਜਾਦੂ ਨਹੀਂ ਚੱਲਣਾ ਤੇ ਨਹੀਂ ਚੱਲਣਾ।
ਨਹੀਂ ਚੱਲੇਗਾ।
ਹਾਲੇਲੂਇਆ।
ਹਾਲੇਲੂਇਆ।
ਹਾਂਜੀ, ਮੱਤੀ ਦੀ ਇੰਜੀਲ ਉਹਦਾ 28 ਦੇ 18 ਤੋਂ ਪੜੋ ਜਲਦੀ ਜਰਾ। ਜਾਣੀ ਕਿ ਆਪਾਂ ਦੇਖ ਰਹੇ ਹਾਂ ਯੀਸ਼ੂ ਜਦੋਂ ਉਠਾਏ ਗਏ ਸੀ ਉਸ ਤੋਂ ਪਹਿਲਾਂ ਗੱਲਾਂ ਕੀ ਕਰਕੇ ਗਏ ਸੀ? ਜਲਦੀ ਜਲਦੀ ਫਿਰ ਉੱਥੇ ਆ ਜਾਓ।
ਅਤੇ ਯੀਸ਼ੂ ਨੇ ਕੋਲ ਆਣ ਕੇ ਉਹਨਾਂ ਨਾਲ ਗੱਲਾਂ ਕੀਤੀਆਂ।
ਯੀਸ਼ੂ ਮਸੀਹ ਨੇ ਕੋਲ ਆਣ ਕੇ ਉਹਨਾਂ ਨਾਲ ਗੱਲਾਂ ਕੀਤੀਆਂ ਤੇ ਆਖਿਆ,
ਆਕਾਸ਼ ਅਤੇ ਧਰਤੀ ਦਾ ਸਾਰਾ ਅਖਤਿਆਰ ਮੈਨੂੰ ਦਿੱਤਾ ਗਿਆ ਹੈ।
ਆਕਾਸ਼ ਤੋਂ ਲੈ ਕੇ ਪ੍ਰਿਥਵੀ ਤੱਕ ਸਾਰਾ ਅਧਿਕਾਰ ਯੀਸ਼ੂ ਮਸੀਹ ਕਹਿੰਦੇ ਮੈਨੂੰ ਦਿੱਤਾ ਗਿਆ ਆ।
ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ।
ਯੀਸ਼ੂ ਮਸੀਹ ਕੀ ਕਹਿ ਕੇ ਗਏ ਕਿ ਜਾਓ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ। ਤੇ ਅਜੇ ਤੇ ਅਸੀਂ ਵੀ ਉੱਠ ਕੇ ਤੁਰੇ ਨਹੀਂ ਤੇ ਅਸੀਂ ਚੇਲੇ ਕਦੋਂ ਕੁ ਬਣਾਵਾਂਗੇ ਜਾ ਕੇ? ਅਜੇ ਤੇ ਅਸੀਂ ਉੱਥੇ ਬੈਠੇ ਆ। ਇਹ ਤਾਂ ਸ਼ਬਦ 2000 ਸਾਲ ਪਹਿਲਾਂ ਯੀਸ਼ੂ ਮਸੀਹ ਕਹਿ ਕੇ ਚਲੇ ਗਏ ਨੇ ਸਵਰਗ ਵਿੱਚ। ਹਾਂਜੀ।
ਅਤੇ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ।
ਅਤੇ ਉਹਨਾਂ ਨੂੰ ਪਿਤਾ, ਪੁੱਤਰ ਤੇ ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮਾ ਦਿਓ ਔਰ ਉਹਨਾਂ ਨੂੰ ਸਿਖਾਓ ਭਾਈ ਜਿਹੜੀਆਂ ਗੱਲਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਆ ਉਹ ਵੀ ਉਹਨਾਂ ਦੀ ਪਾਲਣਾ ਕਰਨ। ਤੇ ਵੇਖੋ ਯੁੱਗ ਦੇ ਅੰਤ ਤੱਕ, ਕੀ ਕਿਹਾ ਯੀਸ਼ੂ ਮਸੀਹ ਨੇ? ਯੁੱਗ ਦੇ ਅੰਤ ਤੱਕ।
ਮੈਂ ਯੁੱਗ ਦੇ ਅੰਤ ਤੱਕ ਹਰ ਵੇਲੇ ਤੁਹਾਡੇ ਨਾਲ ਹਾਂ।
ਹਰ ਵੇਲੇ ਤੁਹਾਡੇ ਨਾਲ। ਅਜੇ ਯੁੱਗ ਦਾ ਅੰਤ ਤਾਂ ਨਹੀਂ ਨਾ ਹੋਇਆ, ਨਹੀਂ ਨਾ ਹੋਇਆ। ਇਹਦਾ ਮਤਲਬ ਯੀਸ਼ੂ ਮਸੀਹ ਤੁਹਾਡੇ ਨਾਲ ਨੇ।
ਇਹਦਾ ਮਤਲਬ ਯੀਸ਼ੂ ਮਸੀਹ ਤੁਹਾਡੇ ਨਾਲ ਨੇ। ਹਾਲੇਲੂਇਆ।
ਹਾਲੇਲੂਇਆ।
ਬਸ ਉਹਦਾ ਆਨਰ ਕਰਨਾ ਸਿੱਖ ਲਓ, ਵਚਨ ਦਾ ਆਦਰ ਕਰਨਾ ਸਿੱਖ ਲਓ। ਜੇ ਤੁਸੀਂ ਆਪਣੇ ਮੂੰਹ ਤੋਂ ਨੈਗੇਟਿਵ ਸ਼ਬਦ ਬੋਲਦੇ ਰਹੇ ਨਾ, ਉਦਾਂ ਹੀ ਹੋਣਾ ਜੀ। ਜੇ ਸਰਾਪ ਬੋਲਦੇ ਰਹੇ, ਉਦਾਂ ਹੀ ਹੋਣਾ ਜੀ। ਜੇ ਡਰ ਦੇ ਸ਼ਬਦ ਬੋਲਦੇ ਰਹੇ, ਉਦਾਂ ਹੀ ਹੋਣਾ ਆ। ਤੇ ਜੇ ਵਚਨ ਬੋਲ ਕੇ ਤੁਸੀਂ ਆਪਣੇ ਆਪ ਨੂੰ ਅਸੀਸ ਦਿੰਦੇ ਰਹੇ, ਵਿਚਾਰਾ ਜਿਹਾ ਨਾ ਜਾਣ ਕੇ ਆਪਣੇ ਆਪ ਨੂੰ ਅਸੀਸ ਦਿੰਦੇ ਰਹੇ, ਆਪਣੇ ਪਰਿਵਾਰ ਨੂੰ ਅਸੀਸ ਦਿੰਦੇ ਰਹੇ, ਆਪਣੇ ਫਾਈਨੈਂਸ ਨੂੰ, ਕਾਰੋਬਾਰ ਨੂੰ ਅਸੀਸ ਦਿੰਦੇ ਰਹੇ, ਤੇ ਤੁਹਾਡੇ ਵਾਸਤੇ ਉਦਾਂ ਹੀ ਹੋ ਜਾਣਾ ਜੀ। ਤੁਹਾਡੇ ਵਾਸਤੇ ਉਦਾਂ ਹੀ ਹੋ ਜਾਣਾ ਹੈ। ਇਹ ਤੈਅ ਹੁਣ ਤੁਸੀਂ ਕਰਨਾ ਆ ਕਿ ਤੁਸੀਂ ਕੀ ਬੋਲਣਾ ਹੈ, ਕੀ ਬੋਲਣਾ ਕੀ ਹੈ, ਤੁਸੀਂ ਆਪਣੀ ਜੀਭ ਨੂੰ ਕਿਹੜੇ ਪਾਸੇ ਮੋੜਨਾ ਹੈ, ਵਚਨ ਵੱਲ ਮੋੜਨਾ ਹੈ ਜਾਂ ਨੈਗੇਟਿਵ ਸ਼ਬਦ, ਸ਼ੈਤਾਨੀ ਸ਼ਬਦ, ਮੌਤ ਦੇ ਸ਼ਬਦ, ਸਰਾਪ ਦੇ ਸ਼ਬਦ, ਜੇ ਉਹ ਬੋਲਣੇ ਆ, ਉਹ ਤੁਹਾਡੀ ਮਰਜ਼ੀ ਹੈ। ਜਿੱਦਾਂ ਦਾ ਬੋਲੋਗੇ, ਜੋ ਬੀਜੋਗੇ ਉਹਨੂੰ ਵੱਢੋਗੇ। ਜਦੋਂ ਤੁਸੀਂ ਬੀਜ ਬੀਜਦੇ ਹੋ ਨਾ, ਸ਼ਬਦ ਬੋਲਦੇ ਹੋ, ਉਹ ਤੁਸੀਂ ਬੀ ਪਾ ਰਹੇ ਹੋ। ਧਿਆਨ ਦਿਓ, ਤੁਸੀਂ ਕੁਝ ਸਿੱਖ ਲਓ, ਸਿੱਖ ਲਓ ਅੱਜ। ਜੋ ਤੁਸੀਂ ਸ਼ਬਦ ਬੋਲਦੇ ਹੋ ਨਾ, ਉਹ ਤੁਸੀਂ ਬੀ ਪਾ ਰਹੇ ਹੋ। ਚਾਹੇ ਹੁਣ ਪਪੋਲੀਆਂ ਦੇ ਵੀ ਬੀ ਹੁੰਦੇ ਨੇ, ਪਪੋਲੀਆਂ ਪਤਾ ਕੰਡੇ ਹੁੰਦੇ ਆ, ਭਖੜੇ ਦੇ ਵੀ ਬੀ ਹੁੰਦੇ ਨੇ, ਪਤਾ ਹੈ ਨਾ? ਉੱਗਦੇ ਆ ਨਾ, ਉਹ ਵੀ ਉੱਗਦੇ ਆ ਨਾ। ਤੇ ਕਣਕ ਦਾ ਵੀ ਬੀ ਹੁੰਦਾ ਹੈ, ਜੀਰੀ ਦਾ ਵੀ ਬੀ ਹੁੰਦਾ ਹੈ, ਸੇਬ ਦਾ ਵੀ ਬੀ ਹੁੰਦਾ ਹੈ। ਹੁਣ ਤੁਸੀਂ ਦੱਸੋ ਵੀ ਤੁਸੀਂ ਕੀ ਬੀਜਣਾ ਹੈ? ਭਖੜਾ ਬੀਜੋਗੇ ਤੇ ਉਹ ਤੁਹਾਡੇ ਕਿਸ ਕੰਮ ਹੈ? ਪਪੋਲੀਆਂ ਬੀਜੋਗੇ ਤੇ ਉਹ ਕਿਸ ਕੰਮ ਨੇ? ਹੈ ਕਿਸੇ ਕੰਮ ਉਹ ਤੁਹਾਡੇ? ਜੇ ਸੇਬ ਬੀਜੋਗੇ, ਆਲੂ ਬੁਖਾਰਾ ਬੀਜੋਗੇ, ਕਣਕ ਬੀਜੋਗੇ, ਜੀਰੀ ਬੀਜੋਗੇ, ਇਹ ਜਿਹੜਾ ਬੀਜਣਾ ਆ, ਇਹ ਸ਼ਬਦ ਪਰਮੇਸ਼ਰ ਦਾ। ਤੁਸੀਂ ਜੋ ਬੀਜੋਗੇ ਆਪਣੀ ਜ਼ਿੰਦਗੀ 'ਚ, ਉਹੀ ਤੁਸੀਂ ਵੱਢ ਲੈਣਾ। ਹਾਲੇਲੂਇਆ, ਹਾਲੇਲੂਇਆ। ਤੇ ਯੁੱਗ ਦੇ ਅੰਤ ਤੀਕਰ ਯੀਸ਼ੂ ਕਹਿੰਦੇ, ਮੈਂ ਤੁਹਾਡੇ ਨਾਲ। ਉੱਥੇ ਆ ਜਾਓ ਰਸੂਲਾਂ ਦੇ ਕਿਤਾਬ। ਹਾਲੇਲੂਇਆ। ਹਾਂਜੀ।
ਉਸ ਦਿਨ ਤੀਕਰ ਉਹ ਉਹਨਾਂ ਰਸੂਲਾਂ ਨੂੰ ਜਿਹੜੇ ਉਹਦੇ ਚੁਣੇ ਹੋਏ ਸਨ, ਪਵਿੱਤਰ ਆਤਮਾ ਰਾਹੀਂ ਹੁਕਮ ਦੇ ਕੇ ਉਤਾਂਹ ਉਠਾ ਲਿਆ ਗਿਆ।
ਅੱਜ ਦਾ ਉਹ ਦਿਨ ਹੈ ਜਦੋਂ ਯੀਸ਼ੂ ਮਸੀਹ ਫਿਰ ਇਹਨਾਂ ਹੁਕਮਾਂ ਨੂੰ ਦੇ ਕੇ, ਜੋ ਆਪਾਂ ਪੜ੍ਹ ਕੇ ਹਟੇ ਆ ਮਰਕਸ ਦੀ ਇੰਜੀਲ, ਮੱਤੀ ਦੀ ਇੰਜੀਲ, ਤੇ ਯੀਸ਼ੂ ਮਸੀਹ ਉਤਾਂਹ ਉਠਾਏ ਗਏ, ਜੀਵਤ ਜਿਉਂਦੇ ਉਠਾਏ ਗਏ। ਤੇ ਜੇ ਉਤਾਂਹ ਉਠਾਏ ਗਏ ਤੇ ਉਹ ਤੁਹਾਨੂੰ ਵੀ ਉਠਾਉਣਗੇ ਜਿਉਂਦਿਆਂ ਨੂੰ। ਹਾਲੇਲੂਇਆ।
ਹਾਲੇਲੂਇਆ। ਹਾਂਜੀ।
ਉਸ ਨੇ ਆਪਣੇ ਦੁੱਖ ਭੋਗਣ ਦੇ ਮਗਰੋਂ,
ਆਪਣੇ ਦੁੱਖ ਭੋਗਣ ਦੇ ਮਗਰੋਂ, ਜਾਣੀ ਕਿ ਸਲੀਬ ਤੇ ਚੜਾਏ ਜਾਣ ਦੇ ਮਗਰੋਂ। ਹਾਂਜੀ।
ਆਪ ਨੂੰ ਉਹਨਾਂ ਉੱਤੇ ਬਹੁਤਿਆਂ ਪ੍ਰਮਾਣਾਂ ਨਾਲ ਜਿਉਂਦਾ ਪ੍ਰਗਟ ਕੀਤਾ,
ਜਿਉਂਦਿਆਂ ਪ੍ਰਗਟ ਕੀਤਾ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ, ਚੇਲਿਆਂ ਦੇ ਉੱਤੇ ਬਹੁਤੇ ਸਬੂਤਾਂ ਦੇ ਨਾਲ, ਬਹੁਤੇ ਪ੍ਰਮਾਣਾਂ ਦੇ ਨਾਲ। ਹਾਂਜੀ।
ਕਿ ਉਹ 40 ਦਿਨਾਂ ਤੱਕ ਉਹਨਾਂ ਨੂੰ ਦਰਸ਼ਨ ਦਿੰਦਾ ਅਤੇ ਪਰਮੇਸ਼ਵਰ ਦੇ ਰਾਜ ਦੀਆਂ ਗੱਲਾਂ ਕਰਦਾ ਰਿਹਾ।
ਪਰਮੇਸ਼ਰ ਦੇ ਰਾਜ ਦੀਆਂ ਗੱਲਾਂ ਯਿਸੂ ਮਸੀਹ ਕਰਦੇ ਰਹੇ, ਕੋਈ ਹੋਰ ਗੱਲ ਨਹੀਂ ਯਿਸੂ ਨੇ ਕੀਤੀ ਚੇਲਿਆਂ ਨਾਲ। ਪਰਮੇਸ਼ਰ ਦੇ ਰਾਜ ਦੀਆਂ ਗੱਲਾਂ ਤੇ ਉਹਨਾਂ ਨੂੰ ਸਿਖਾਉਂਦੇ ਰਹੇ ਕਿ ਤੁਸੀਂ ਮੇਰੇ ਮਗਰੋਂ ਹੁਣ ਕੀ ਕਰਨਾ, ਮੈਂ ਹੁਣ ਉਠਾਏ ਜਾਣਾ ਆ। ਤੇ ਉਹ ਦਿਨਾਂ 'ਚ। ਹਾਂਜੀ।
ਅਤੇ ਉਹਨਾਂ ਦੇ ਨਾਲ ਇਕੱਠੇ ਹੋ ਕੇ ਉਸ ਨੇ ਉਹਨਾਂ ਨੂੰ ਹੁਕਮ ਦਿੱਤਾ ਕਿ ਜਰੂਸਲਮ ਤੋਂ ਬਾਹਰ ਨਾ ਜਾਓ,
ਉਹਨਾਂ ਦੇ ਨਾਲ ਇਕੱਠੇ ਹੋ ਕੇ ਜਰੂਸ਼ਲਮ ਤੋਂ ਬਾਹਰ ਨਾ ਜਾਇਓ,
ਪਰ ਪਿਤਾ ਦੇ ਉਸ ਕਰਾਰ ਦੀ ਉਡੀਕ ਵਿੱਚ ਰਹੋ
ਪਿਤਾ ਦੇ ਉਸ ਇਕਰਾਰ ਦੀ ਉਡੀਕ ਵਿੱਚ ਰਹੋ ਜੋ ਪਿਤਾ ਨੇ ਵਾਅਦੇ ਕੀਤੇ ਨੇ ਤੁਹਾਡੇ ਨਾਲ। ਹਾਂਜੀ।
ਜਿਸ ਦੇ ਵਿਖੇ ਤੁਸੀਂ ਮੈਥੋਂ ਸੁਣਿਆ।
ਜਿਹਦੇ ਵਿਖੇ ਤੁਸੀਂ ਮੇਰੇ ਤੋਂ ਸੁਣਿਆ। ਜਰੂਸ਼ਲਮ ਤੋਂ ਬਾਹਰ ਨਾ ਜਾਇਓ, ਆਪਣੇ ਮਸੀਹ ਯੀਸ਼ੂ ਤੋਂ ਬਾਹਰ ਨਾ ਜਾਇਓ, ਬਾਹਰ ਨਾ ਜਾਇਓ। ਪਰਮੇਸ਼ਰ ਦੇ ਉਸ ਵਾਅਦੇ ਤੇ ਭਰੋਸਾ ਰੱਖੋ। ਹਾਂਜੀ।
ਕਿਉਂ ਜੋ ਯੂਹੰਨਾ ਨੇ ਤਾਂ ਪਾਣੀ ਨਾਲ ਬਪਤਿਸਮਾ ਦਿੱਤਾ,
ਯੂਹੰਨਾ ਨੇ ਤਾਂ ਤੁਹਾਨੂੰ ਪਾਣੀ ਨਾਲ ਬਪਤਿਸਮਾ ਦਿੱਤਾ ਸੀ,
ਪਰ ਥੋੜੇ ਦਿਨਾਂ ਪਿੱਛੋਂ ਤੁਹਾਨੂੰ ਪਵਿੱਤਰ ਆਤਮਾ ਨਾਲ ਬਪਤਿਸਮਾ ਦਿੱਤਾ ਜਾਵੇਗਾ।
ਥੋੜੇ ਦਿਨਾਂ ਪਿੱਛੋਂ ਤੁਹਾਨੂੰ ਪਵਿੱਤਰ ਆਤਮਾ ਦੇ ਨਾਲ ਬਪਤਿਸਮਾ ਦਿੱਤਾ ਜਾਵੇਗਾ। ਤੁਹਾਨੂੰ ਪਤਾ ਫਿਰ ਉਸ ਤੋਂ ਬਾਅਦ ਪੈਂਤੀਕੋਸਤ ਦੇ ਦਿਨ ਪਵਿੱਤਰ ਆਤਮਾ ਕਲੀਸਿਆ ਦੇ ਉੱਤੇ ਉਤਰਿਆ ਸੀਗਾ, ਤੇ ਜਿਹੜਾ ਅੱਜ ਵੀ 2000 ਸਾਲ ਪਹਿਲਾਂ ਉਤਰਿਆ ਤੇ ਅੱਜ ਉਹੀ ਪਵਿੱਤਰ ਆਤਮਾ ਤੁਹਾਡੇ ਵਿੱਚ ਘੁੰਮਦਾ ਆ, ਤੁਹਾਡੇ ਵਿੱਚ ਕੰਮ ਕਰਦਾ ਹੈ। ਹਾਲੇਲੂਇਆ, ਹਾਲੇਲੂਇਆ। ਹਾਂਜੀ।
ਸੋ ਜਾਂ ਉਹ ਇਕੱਠੇ ਹੋਏ ਤਾਂ ਉਹਨਾਂ ਨੇ ਉਸ ਤੋਂ ਪੁੱਛਿਆ ਕਿ ਪ੍ਰਭੂ ਜੀ, ਕੀ ਤੂੰ ਇਸ ਵੇਲੇ ਇਜ਼ਰਾਈਲ ਦਾ ਰਾਜ ਬਹਾਲ ਕਰਦਾ ਹੈ?
ਉਹਨਾਂ ਨੂੰ ਅਜੇ ਵੀ ਸਮਝ ਨਹੀਂ ਆਈ ਤੇ ਉਹ ਕਹਿੰਦੇ ਤੂੰ ਹੁਣੇ ਹੀ ਇਜ਼ਰਾਈਲ ਦੇ ਰਾਜ ਨੂੰ ਬਹਾਲ ਕਰੇਂਗਾ? ਹਾਂਜੀ।
ਉਸ ਨੇ ਉਹਨਾਂ ਨੂੰ ਆਖਿਆ, ਤੁਹਾਡਾ ਕੰਮ ਨਹੀਂ ਕਿ ਉਹਨਾਂ ਸਮਿਆਂ ਤੇ ਵੇਲਿਆਂ ਨੂੰ ਜਾਣੋ ਜੋ ਪਿਤਾ ਨੇ ਆਪਣੇ ਵੱਸ ਵਿੱਚ ਰੱਖੇ ਹੋਏ ਸਨ।
ਪਰਮੇਸ਼ਰ ਨੇ ਆਪਣੇ ਵਾਸਤੇ ਰੱਖੇ ਨੇ, ਉਹਨਾਂ ਸਮਿਆਂ ਨੂੰ ਜਾਣਨ ਦਾ ਤੁਹਾਡਾ ਕੰਮ ਨਹੀਂ ਹੈ।
ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ,
ਜਦੋਂ ਤੁਹਾਡੇ ਉੱਤੇ ਪਵਿੱਤਰ ਆਤਮਾ ਉਤਰੇਗਾ, ਤੁਸੀਂ ਸ਼ਕਤੀ ਪਾਓਗੇ। ਹਾਂਜੀ।
ਤਾਂ ਤੁਸੀਂ ਸ਼ਕਤੀ ਪਾਓਗੇ।
ਤੁਸੀਂ ਸ਼ਕਤੀ ਪਾਓਗੇ। ਗੱਲਾਂ ਯਿਸੂ ਮਸੀਹ ਉਠਾਏ ਜਾਣ ਤੋਂ ਪਹਿਲੋਂ ਚੇਲਿਆਂ ਨੂੰ ਕਹਿ ਕੇ ਗਏ, ਕਲੀਸਿਆ ਨੂੰ ਕਹਿ ਕੇ ਗਏ, ਤੁਹਾਨੂੰ ਤੇ ਮੈਨੂੰ ਕਹਿ ਕੇ ਗਏ। ਹਾਲੇਲੂਇਆ। ਹਾਂਜੀ।
ਅਤੇ ਯਰੂਸ਼ਲਮ ਦੇ ਸਾਰੇ ਯਹੂਦੀਆਂ ਤੇ ਸਾਮਰੀਆ ਵਿੱਚ, ਸਗੋਂ ਧਰਤੀ ਦੇ ਬੰਨੇ ਤੀਕਰ ਮੇਰੇ ਗਵਾਹ ਹੋਵੋਗੇ।
ਧਰਤੀ ਦੇ ਬੰਨੇ ਤੀਕਰ ਯਿਸੂ ਨੇ ਕਿਹਾ, ਤੁਸੀਂ ਜਰੂਸ਼ਲਮ ਵਿੱਚ ਮੇਰੇ ਗਵਾਹ ਹੋਵੋਗੇ, ਸਾਮਰੀਆ ਵਿੱਚ ਗਵਾਹ ਹੋਵੋਗੇ, ਧਰਤੀ ਦੇ ਬੰਨੇ ਤੱਕ ਮੇਰੇ ਗਵਾਹ ਹੋਵੋਗੇ। ਅਜੇ ਤਾਂ ਅਸੀਂ ਨਹੀਂ ਉੱਠ ਕੇ ਖਲੋਤੇ ਤੇ ਅਸੀਂ ਗਵਾਹੀਆਂ ਕੀ ਜਾ ਕੇ ਦੇਣੀਆਂ? ਅੱਜ ਠਾਣ ਲਓ ਕਿ ਮੈਂ ਪ੍ਰਤੀ ਦਿਨ ਇੱਕ ਇਹੋ ਜਿਹਾ ਇਨਸਾਨ ਲੱਭਾਂਗਾ ਜਿਹਨੂੰ ਯਿਸੂ ਮਸੀਹ ਦੇ ਨਾਮ ਦੀ ਮੈਂ ਗਵਾਹੀ ਦੇਵਾਂ। ਪ੍ਰਤੀ ਦਿਨ ਠਾਣ ਲਓ।
ਹਾਲੇਲੂਇਆ। ਜ਼ਿਆਦਾ ਨਹੀਂ, ਪ੍ਰਤੀ ਦਿਨ ਜੇ ਇੱਕ ਵੀ ਲੱਭ ਕੇ ਉਹਨੂੰ ਵੀ ਯੀਸ਼ੂ ਦੀ ਖੁਸ਼ਖਬਰੀ ਦੀ ਦੱਸ ਦੋਗੇ ਤੇ ਕਿਤੇ ਨਾ ਕਿਤੇ ਪਰਮੇਸ਼ਰ ਨੇ ਉਹਦੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਣਾ। ਹਾਲੇਲੂਇਆ। ਹਾਂਜੀ।
ਅਤੇ ਜਦ ਉਹ ਇਹ ਗੱਲਾਂ ਕਹਿ ਹਟਿਆ,
ਹੁਣ ਧਿਆਨ ਦਿਓ, ਜਦੋਂ ਯੀਸ਼ੂ ਮਸੀਹ ਇਹ ਗੱਲਾਂ ਕਰ ਹਟੇ,
ਤਾਂ ਉਹਨਾਂ ਦੇ ਵੇਖਦਿਆਂ ਵੇਖਦਿਆਂ ਉਹ ਉਤਾਂਹ ਉਠਾਇਆ ਗਿਆ।
ਉਹਨਾਂ ਦੇ ਵੇਖਦਿਆਂ ਵੇਖਦਿਆਂ ਹੀ ਉਹ ਸਵਰਗ ਵਿੱਚ ਉਠਾਏ ਗਏ। ਹਾਲੇਲੂਇਆ।
ਹਾਲੇਲੂਇਆ।
ਯੀਸ਼ੂ ਮਸੀਹ ਸਵਰਗ ਵਿੱਚ ਚੁੱਕੇ ਗਏ। ਅੱਜ ਉਹ ਦਿਨ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ। ਕਿਹੜਾ ਦਿਨ ਸੈਲੀਬ੍ਰੇਟ ਕਰ ਰਹੇ ਹੋ ਅੱਜ ਤੁਸੀਂ? ਯੀਸ਼ੂ ਮਸੀਹ ਜੀ ਦੇ ਉਠਾਏ ਜਾਣ ਦਾ ਦਿਨ। ਹਾਲੇਲੂਇਆ। ਮੈਨੂੰ ਤੁਹਾਡੇ ਚਿਹਰੇ ਤੇ ਕੋਈ ਖੁਸ਼ੀ ਤਾਂ ਨਜ਼ਰ ਹੀ ਨਹੀਂ ਆ ਰਹੀ, ਕਿਉਂਕਿ ਜੇ ਯੀਸ਼ੂ ਨਾ ਉਠਾਏ ਜਾਂਦੇ ਤਾਂ ਤੁਸੀਂ ਵੀ ਕਿੱਦਾਂ ਉਠਾਏ ਜਾਓਗੇ? ਕਿੰਨੇ ਜਣੇ ਖੁਸ਼ ਨੇ? ਅੱਜ ਉਸ ਦਿਨ ਨੂੰ ਤੁਸੀਂ ਸੈਲੀਬ੍ਰੇਟ ਕਰ ਰਹੇ ਹੋ ਜਿਸ ਦਿਨ ਯੀਸ਼ੂ ਮਸੀਹ ਸਵਰਗ ਵਿੱਚ ਉਠਾਏ ਗਏ ਸੀ। ਹਾਲੇਲੂਇਆ। ਜ਼ੋਰਦਾਰ ਤਾੜੀਆਂ ਤੇ ਮਾਰ ਦਿਓ, ਆਪਣੀ ਪ੍ਰਭੂ ਦੀ ਮਹਿਮਾ ਤਾਂ ਕਰ ਦਿਓ, ਪ੍ਰਭੂ ਦੀ ਵਡਿਆਈ ਕਰੋ। Hallelujah, hallelujah, hallelujah. ਧੰਨਵਾਦ ਕਰੋ ਪਰਮੇਸ਼ਵਰ ਦਾ। ਜੇ ਅੱਜ ਅਸੀਂ ਖੁੱਲੇ ਜਾ ਕੇ ਬੈਠੇ ਆ ਨਾ, ਜੇ ਤੁਹਾਨੂੰ ਉੱਥੋਂ ਪਰਮੇਸ਼ਰ ਨੇ ਕੱਢਿਆ ਨਾ, ਪਰਮੇਸ਼ਰ ਦੀ ਵੱਡੀ ਕੋਈ ਯੋਜਨਾ ਆ। ਐਵੇਂ ਨਾ ਉਦਾਸ ਹੋਵੋ ਕਿ ਉਸ ਬਿਲਡਿੰਗ ਚੋਂ ਅਸੀਂ ਇੱਥੇ ਆ ਗਏ ਆ, ਪਤਾ ਨਹੀਂ ਕੀ ਗੱਲ ਹੈ ਕੀ ਨਹੀਂ ਹੈ। ਤੁਹਾਨੂੰ ਦੱਸਾਂ ਮੈਂ, ਅੱਜ ਪਹਿਲਾ ਦਿਨ ਹੀ ਹੈ ਨਾ, ਅੱਜ ਪਹਿਲਾ ਦਿਨ ਹੀ ਹੈ। ਭੈਣ ਆ ਜਾਓ ਅੱਗੇ। ਹਾਂਜੀ ਆ ਜਾਓ। ਜ਼ੋਰਦਾਰ ਤਾੜੀਆਂ ਮਾਰੋ ਭੈਣ ਦੇ ਵਾਸਤੇ। ਜੇ ਅੱਜ ਅਸੀਂ ਇੱਥੇ ਸੰਗਤੀ ਨਾ ਕਰਦੇ ਤੇ ਭੈਣ ਇੱਥੇ ਬੈਠਦੀ? ਜੈ ਮਸੀਹ। ਪ੍ਰਭੂ ਦਾ ਵਚਨ ਸੁਣਨ ਆਏ ਹੋ? ਹਾਲੇਲੂਇਆ। ਸੁਣ ਕੇ ਆਵਾਜ਼ ਆਇਓ ਤੁਸੀਂ? ਸੁਣਦੇ ਹੋ ਨਾ? ਜ਼ੋਰਦਾਰ ਤਾੜੀਆਂ। ਪਰਮੇਸ਼ਰ ਨੇ ਤੇਰੇ ਵਾਸਤੇ ਵੱਡੇ ਵੱਡੇ ਕੰਮ ਕਰ ਦਿੱਤੇ ਨੇ। ਹਾਲੇਲੂਇਆ।
ਮੈਂ ਸਬਜ਼ੀ ਲੈਣ ਚੱਲੀ ਸੀਗੀ, ਮੈਂ ਆਵਾਜ਼ ਸੁਣ ਕੇ ਇੱਥੇ ਆ ਗਈ।
ਸੁਣਦੇ ਹੋ? ਇਹ ਪਰਮੇਸ਼ਵਰ ਦੇ ਕੰਮ ਨੇ, ਐਵੇਂ ਨਹੀਂ ਤੁਹਾਨੂੰ ਪਰਮੇਸ਼ਰ ਨੇ ਉੱਥੋਂ ਲੈ ਕੇ ਆਂਦਾ। ਹੋਰ ਪਤਾ ਨਹੀਂ ਕਿੰਨਿਆਂ ਨੇ ਉਸ ਆਵਾਜ਼ ਨੂੰ ਸੁਣ ਕੇ ਇੱਥੇ ਆ ਜਾਣਾ ਜੀ। ਕਿੰਨੇ ਆ ਰਹੇ ਨੇ, ਅਣਗਿਣਤ, ਅਣਗਿਣਤ ਆ ਰਹੇ ਨੇ, ਅਣਗਿਣਤ। ਤੇ ਜੇ ਉੱਥੇ ਅੰਦਰ ਬੈਠੇ ਹੁੰਦੇ ਫਿਰ ਇਹ ਭੈਣ ਆਵਾਜ਼ ਸੁਣਦੀ? ਆ ਸੜਕ ਵਾਲੇ ਆਵਾਜ਼ ਸੁਣਦੇ?
ਪਰਮੇਸ਼ਰ ਦੇ ਸ਼ਬਦ ਨੂੰ ਕੋਈ ਸੁਣਦਾ ਫਿਰ? ਹਾਲੇਲੂਇਆ। ਹੁਣ ਤੂੰ ਖਾਣਾ ਖਾ ਕੇ ਜਾਣਾ, ਠੀਕ ਹੈ? ਲੈ ਕੇ ਵੀ ਜਾਣਾ, ਖਾ ਕੇ ਵੀ ਜਾਣਾ। ਲੰਗਰ ਤਿਆਰ ਹੁੰਦਾ ਹੈ, ਸਮਾਪਤੀ ਤੋਂ ਬਾਅਦ ਲੰਗਰ ਚੱਲਣਾ ਹੈ, ਖਾ ਕੇ ਵੀ ਜਾਣਾ ਹੈ ਤੇ ਬੱਚਿਆਂ ਵਾਸਤੇ ਲੈ ਕੇ ਵੀ ਜਾਣਾ, ਠੀਕ ਹੈ? ਬੈਠ ਜਾਓ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ,
ਸਮਝਦੇ ਹੋ ਗੱਲਾਂ ਨੂੰ? ਪਰਮੇਸ਼ਰ ਨੇ ਚੇਲਿਆਂ ਨੂੰ ਅਲੱਗ-ਅਲੱਗ ਕੀਤਾ ਸੀਗਾ ਤੇ ਉਦੋਂ ਚੇਲੇ ਥੋੜੇ ਜਿਹਾ ਔਖੇ ਜਿਹੇ ਹੋਏ ਸੀਗੇ ਵੀ ਅਲੱਗ-ਅਲੱਗ ਅਸੀਂ ਹੋ ਗਏ ਹਾਂ। ਪਰਮੇਸ਼ਰ ਨਹੀਂ ਚਾਹੁੰਦੇ ਕਿ ਅਸੀਂ ਇੱਕ ਜਗ੍ਹਾ ਇਕੱਠੇ ਹੋ ਕੇ ਤੇ ਬੈਠੇ ਰਹੀਏ। ਪਰਮੇਸ਼ਰ ਚਾਹੁੰਦੇ ਨੇ ਜਾਓ, ਜਾਓ, ਜਾ ਕੇ ਸਰਬੱਤ ਸ੍ਰਿਸ਼ਟੀ ਦੇ ਸਾਹਮਣੇ ਪ੍ਰਚਾਰ ਕਰੋ। ਔਰ ਇਹ ਪਰਮੇਸ਼ਰ ਨੇ ਸਾਨੂੰ ਕਿਹਾ ਕਿ ਜਾਓ, ਉੱਥੇ ਜਾ ਕੇ ਪ੍ਰਚਾਰ ਕਰੋ। ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ,
ਉੱਥੇ ਅੰਦਰ ਵੜ ਕੇ ਨਾ ਬੈਠੇ ਰਹੋ, ਜਾਓ ਹੁਣ, ਬਥੇਰਾ ਬਹਿ ਲਿਆ ਅੰਦਰ ਤੁਸੀਂ। ਸਮਝ ਆ ਰਹੀ ਹੈ ਤੁਹਾਨੂੰ? ਹਾਲੇਲੂਇਆ। ਹੋਰ ਪਤਾ ਨਹੀਂ ਕਿੰਨਿਆਂ ਕੁ ਨੇ ਆਵਾਜ਼ ਸੁਣ ਕੇ ਆਉਣਾ ਜੀ, ਆ ਰਹੇ ਨੇ। ਸੋ ਅੱਜ ਤੁਸੀਂ ਉਹ ਦਿਨ ਸੈਲੀਬ੍ਰੇਟ ਕਰਨ ਜਾ ਰਹੇ ਹੋ ਜਿਹੜਾ ਯੀਸ਼ੂ ਮਸੀਹ ਸਵਰਗ ਵਿੱਚ ਉਠਾਏ ਗਏ। ਤੇ ਫਿਰ ਯੀਸ਼ੂ ਮਸੀਹ ਨੇ ਸਵਰਗ ਵਿੱਚ ਉਠਾਏ ਗਏ ਤੇ ਫਿਰ ਕਿੱਥੇ ਜਾ ਕੇ ਬੈਠੇ? ਪਰਮੇਸ਼ਵਰ ਦੇ ਸੱਜੇ ਹੱਥ। ਇਬਰਾਨੀਆਂ ਦੀ ਕਿਤਾਬ 8 ਅਧਿਆਇ ਤੇ ਉਹਦੀ ਇੱਕ ਆਇਤ ਤੋਂ ਪੜ੍ਹਿਓ ਥੋੜਾ ਜਰਾ, ਕੀ ਲਿਖਿਆ ਹੈ ਇਬਰਾਨੀਆਂ ਦੀ ਕਿਤਾਬ।
ਹਾਲੇਲੂਇਆ। ਹੁਣ ਜਿਹੜੀਆਂ ਗੱਲਾਂ ਅਸੀਂ ਪਏ ਆਖਦੇ ਹਾਂ, ਉਹਨਾਂ ਵਿੱਚੋਂ ਮੁੱਖ ਗੱਲ ਇਹ ਹੈ
ਜਿਹੜੀਆਂ ਗੱਲਾਂ ਤੁਹਾਨੂੰ ਦੱਸਦੇ ਆ, ਉਹਦੇ ਵਿੱਚੋਂ ਮੁੱਖ ਗੱਲ ਇਹ ਹੈ, ਹਾਂਜੀ,
ਕਿ ਸਾਡਾ ਇਹੋ ਜਿਹਾ ਇੱਕ ਪ੍ਰਧਾਨ ਜਾਜਕ ਹੈ
ਸਾਡਾ ਇਹੋ ਜਿਹਾ ਇੱਕ ਪ੍ਰਧਾਨ ਜਾਜਕ ਹੈ
ਜਿਹੜਾ ਆਕਾਸ਼ ਉੱਤੇ
ਆਕਾਸ਼ ਦੇ ਉੱਤੇ
ਸਰਵ ਸ਼ਕਤੀਮਾਨ ਦੇ ਸਿੰਘਾਸਣ ਦੇ ਸੱਜੇ ਪਾਸੇ ਬਿਰਾਜਮਾਨ ਹੈ।
ਹਾਲੇਲੂਇਆ। ਯੀਸ਼ੂ ਮਸੀਹ ਜਦੋਂ ਸਵਰਗ ਵਿੱਚ ਉਠਾਏ ਗਏ ਤੇ ਕਿੱਥੇ ਜਾ ਕੇ ਬਿਰਾਜਮਾਨ ਹੋਏ? ਸਰਬ ਸ਼ਕਤੀਮਾਨ, ਸਭ ਤੋਂ ਵੱਡੀ ਸ਼ਕਤੀ ਯਹੋਵਾ ਪਿਤਾ ਦੀ, ਉਹਦੇ ਸਿੰਘਾਸਨ ਦੇ ਸੱਜੇ ਹੱਥ ਯੀਸ਼ੂ ਜਾ ਕੇ ਬੈਠ ਗਏ ਨੇ। ਓਏ,
ਕੋਈ ਗੱਲ।
ਉਹਦੇ ਸੱਜੇ ਹੱਥ ਯੀਸ਼ੂ ਜਾ ਕੇ ਬੈਠ ਗਏ ਨੇ। ਤੇ ਯੀਸ਼ੂ ਉੱਥੇ ਕਰ ਕੀ ਰਹੇ ਨੇ? ਯੂਹੰਨਾ ਦੀ ਇੰਜੀਲ ਉਹਦਾ 14 ਅਧਿਆਏ ਉਹਦੀ ਇੱਕ ਆਇਤ ਤੋਂ ਅਸੀਂ ਪੜ੍ਹ ਲਾਂਗੇ। ਉੱਥੇ ਲਿਖਿਆ ਹੋਇਆ ਹੈ ਕਿ ਤੁਹਾਡਾ ਦਿਲ ਨਾ ਘਬਰਾਵੇ, ਪਿਤਾ ਤੇ ਭਰੋਸਾ ਰੱਖੋ, ਮੇਰੇ ਤੇ ਵੀ ਭਰੋਸਾ ਰੱਖੋ। ਮੇਰੇ ਪਿਤਾ ਦੇ ਘਰ ਬੜੇ ਨਿਵਾਸ ਸਥਾਨ ਨੇ, ਜੇ ਨਾ ਹੁੰਦੇ ਤੇ ਮੈਂ ਤੁਹਾਨੂੰ ਨਾ ਆਖਦਾ। ਹੁਣ ਮੈਂ ਜਾ ਰਿਹਾ ਤੁਹਾਡੇ ਵਾਸਤੇ ਜਗ੍ਹਾ ਤਿਆਰ ਕਰਨ। ਮੈਂ ਆਵਾਂਗਾ ਤੇ ਤੁਹਾਨੂੰ ਆਪਣੇ ਨਾਲ ਲੈ ਕੇ ਜਾਵਾਂਗਾ, ਭਾਈ ਜਿੱਥੇ ਮੈਂ ਵਾਂ ਉੱਥੇ ਤੁਸੀਂ ਵੀ ਹੋਵੋ। ਪੜ੍ਹ ਲਓ ਜਲਦੀ ਜਲਦੀ। ਹਾਲੇਲੂਇਆ।
ਤੁਹਾਡਾ ਦਿਲ ਨਾ ਘਬਰਾਏ।
ਤੁਹਾਡਾ ਦਿਲ ਨਾ ਘਬਰਾਵੇ।
ਪਰਮੇਸ਼ਵਰ ਉੱਤੇ ਨਿਹਚਾ ਕਰੋ।
ਪਰਮੇਸ਼ਰ ਤੇ ਨਿਹਚਾ ਕਰੋ।
ਅਤੇ ਮੇਰੇ ਉੱਤੇ ਵੀ।
ਮੇਰੇ ਉੱਤੇ ਵਿਸ਼ਵਾਸ ਕਰੋ।
ਮੇਰੇ ਪਿਤਾ ਦੇ ਘਰ ਵਿੱਚ ਬਹੁਤ ਸਾਰੇ ਨਿਵਾਸ ਹਨ।
ਮੇਰੇ ਪਿਤਾ ਦੇ ਘਰ ਬੜੇ ਨਿਵਾਸ ਸਥਾਨ ਨੇ।
ਨਹੀਂ ਤਾਂ ਮੈਂ ਤੁਹਾਨੂੰ ਕਹਿੰਦਾ।
ਮੈਂ ਫਿਰ ਤੁਹਾਨੂੰ ਕਾਹਤੋਂ ਕਹਿੰਦਾ?
ਕਿਉਂ ਜੋ ਮੈਂ ਤੁਹਾਡੇ ਲਈ ਜਗ੍ਹਾ ਤਿਆਰ ਕਰਨ ਲਈ ਜਾਂਦਾ ਹਾਂ।
ਯੀਸ਼ੂ ਮਸੀਹ ਤੁਹਾਡੇ ਵਾਸਤੇ ਜਗ੍ਹਾ ਤਿਆਰ ਕਰਨ ਜਾ ਰਹੇ ਨੇ। ਉਹ ਸੱਜੇ ਪਾਸੇ ਬਿਰਾਜਮਾਨ ਹੋਏ, ਉੱਥੇ ਤੁਹਾਡੇ ਘਰ ਬਣ ਰਹੇ ਨੇ ਸਵਰਗ ਵਿੱਚ। ਹਾਂਜੀ।
ਅਤੇ ਜੇ ਮੈਂ ਜਾ ਕੇ ਤੁਹਾਡੇ ਲਈ ਜਗ੍ਹਾ ਤਿਆਰ ਕਰਾਂ ਤਾਂ ਫਿਰ ਆਣ ਕੇ ਤੁਹਾਨੂੰ ਆਪਣੇ ਕੋਲ ਲੈ ਲਵਾਂਗਾ।
ਫਿਰ ਆਣ ਕੇ ਤੁਹਾਨੂੰ ਆਪਣੇ ਕੋਲ ਲੈ ਲਵਾਂਗਾ।
ਕਿ ਜਿੱਥੇ ਮੈਂ ਹਾਂ ਤੁਸੀਂ ਵੀ ਹੋਵੋ।
ਜਿੱਥੇ ਮੈਂ ਹਾਂ ਉੱਥੇ ਤੁਸੀਂ ਵੀ ਹੋਵੋਗੇ।
ਅਤੇ ਜਿੱਥੇ ਮੈਂ ਜਾਂਦਾ ਹਾਂ ਤੁਸੀਂ ਉਹਦਾ ਰਾਹ ਜਾਣਦੇ ਹੋ।
ਉਹ ਰਾਹ ਤੁਸੀਂ ਜਾਣਦੇ ਹੋ। ਯੀਸ਼ੂ ਜੇ ਸੱਜੇ ਪਾਸੇ ਬਿਰਾਜਮਾਨ ਹੋਏ ਨੇ ਤੇ ਯੀਸ਼ੂ ਚਾਹੁੰਦੇ ਨੇ ਕਿ ਤੁਸੀਂ ਵੀ ਪਰਮੇਸ਼ਰ ਦੇ ਸੱਜੇ ਪਾਸੇ ਜਾ ਕੇ ਬਿਰਾਜਮਾਨ ਹੋਵੋ। ਉਹ ਤੁਹਾਡੇ ਵਾਸਤੇ ਜਗ੍ਹਾ ਤਿਆਰ ਕਰ ਰਹੇ ਨੇ, ਤੁਹਾਡਾ ਘਰ ਬਣਾ ਰਹੇ ਨੇ। ਜੀਵਨ ਦੀ ਪੁਸਤਕ ਤੁਹਾਡੇ ਨਾਮ ਲਿਖੇ ਹੋਏ ਨੇ, ਸਵਰਗ 'ਚ ਤੁਹਾਡੇ ਘਰ ਬਣੇ ਹੋਏ ਨੇ। Hallelujah, hallelujah.
hallelujah, Hallelujah.